ਆਪਣੇ ਚਰਨਾਂ 'ਚ ਥਾਂ, ਨਾ ਕਰੀਂ ਨਾ ਤੂੰ ਨਾਂਹ, ਨਾ ਕਰੀਂ ਨਾ ਤੂੰ ਨਾਂਹ। ਕਦ ਤੂੰ ਏ ਆਉਣਾ, ਅਸੀਂ ਤੱਕਦੇ ਆਂ ਰਾਹ। ਕਦ ਤੂੰ ਏ ਆਉਣਾ, ਅਸੀਂ ਤੱਕਦੇ ਆਂ ਰਾਹ। ਬੋਲਦਾ ਰਹਿੰਦਾ ਏ ਸਾਡੇ ਵੀ ਬਨੇਰੇ ਉੱਤੇ ਕਾਂ। ਮੈਨੂੰ ਦੇ ਦੇ ਤੂੰ ਪਨਾਹ, ਆਪਣੇ ਚਰਨਾਂ 'ਚ ਥਾਂ, ਨਾ ਕਰੀਂ ਨਾ ਤੂੰ ਨਾਂਹ, ਨਾ ਕਰੀਂ ਨਾ ਤੂੰ ਨਾਂਹ। ਅਸੀਂ ਤੇਰੇ ਦਰ ਉੱਤੇ ਆ ਕੇ ਅੱਡਦੇ ਆਂ ਪੱਲੇ। ਅਸੀਂ ਤੇਰੇ ਦਰ ਉੱਤੇ ਆ ਕੇ ਅੱਡਦੇ ਆਂ ਪੱਲੇ। ਬਸ ਸਾਡੀ ਇੱਕ ਹੀ ਗੁਜ਼ਾਰਿਸ਼, ਸਾਡੀ ਫੜ ਲਓ ਜੀ ਬਾਂਹ, ਫੜ ਲਓ ਜੀ ਬਾਂਹ, ਮੈਨੂੰ ਦੇ ਦੇ ਤੂੰ ਪਨਾਹ, ਆਪਣੇ ਚਰਨਾਂ 'ਚ ਥਾਂ, ਨਾ ਕਰੀਂ ਨਾ ਤੂੰ ਨਾਂਹ, ਨਾ ਕਰੀਂ ਨਾ ਤੂੰ ਨਾਂਹ। ਗੁਰੀ ਤੇਰੇ ਅਹਿਸਾਨਾਂ ਦਾ ਕਦੇ ਮੁੱਲ ਮੋੜ ਨਹੀਂ ਹੋ ਸਕਦਾ। ਗੁਰੀ ਤੇਰੇ ਅਹਿਸਾਨਾਂ ਦਾ ਕਦੇ ਮੁੱਲ ਮੋੜ ਨਹੀਂ ਹੋ ਸਕਦਾ। ਪਤਾ ਵੀ ਆ ਮੈਨੂੰ ਮੇਰੇ ਲੱਖਾਂ ਨੇ ਗੁਨਾਹ, ਮੇਰੇ ਲੱਖਾਂ ਨੇ ਗੁਨਾਹ, ਮੈਨੂੰ ਦੇ ਦੇ ਤੂੰ ਪਨਾਹ, ਆਪਣੇ ਚਰਨਾਂ 'ਚ ਥਾਂ, ਨਾ ਕਰੀਂ ਨਾ ਤੂੰ ਨਾਂਹ, ਨਾ ਕਰੀਂ ਨਾ ਤੂੰ ਨਾਂਹ। ਧੰਨਵਾਦ।